ਹੁਣ ਬੱਚੇ ਪੁੱਛਣਗੇ ਵੀ ਸਾਡਾ ਮਾਮਾ ਨਹੀਂ ਆਇਆ, ਸਾਡਾ ਨਾਨਾ ਨਹੀਂ, ਸਾਡਾ ਨਾਨਾ ਨਹੀਂ ਆਇਆ।
ਸਾ- ਸਾਡੇ ਵਾਸਤੇ ਸੰਧਾਰਾ ਨਹੀਂ ਕੋਈ ਲੈ ਕੇ ਆਇਆ, ਨਾਨਾ ਨਹੀਂ ਆਇਆ। ਤੇ ਨਾਨੇ ਨੇ ਤੇ ਮਾਮੇ ਨੇ ਤੇ ਉੱਥੇ ਲੈਣ ਕੀ ਜਾਣਾ?
ਹਾਂ। ਲੈ।
ਉਹਨੂੰ ਹੁਣ ਜਦੋਂ ਕਦੇ ਲੋੜ ਪੈਂਦੀ ਆ, ਮਰੀ ਤੱਕ ਵੀ ਖੱਪਣ ਪੇਕਿਆਂ ਤੋਂ ਜਾਂਦਾ
ਹਾਂਜੀ ਹਾਂਜੀ।
ਹਨਾ, ਐਂਡ ਤੱਕ।
ਹਾਂਜੀ ਹਾਂਜੀ।
ਉਹਨੂੰ ਫਿਰ ਕੌਣ ਪਾ ਕੇ ਆਊਗਾ ਖੱਫਣ ਬਈ,
ਠੀਕ ਹੈ ਗੱਲ, ਹਾਂਜੀ।
ਜਦੋਂ ਮਾਂ ਪਿਓ ਦੀ ਇੱਜ਼ਤ ਤਾਂ ਰੋਲ ਗਈ।
ਹਾਂਜੀ, ਯਾਨੀ ਕਿ ਬਹੁਤ ਵੱਡੀ ਗੱਲ ਹੈ ਨਾ, ਬੱਚਿਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਇਸ ਬਾਰੇ।
ਬੱਚਿਆਂ ਨੂੰ ਜੀ ਇਹ ਸੋਚਣਾ ਚਾਹੀਦਾ। ਇੱਕ ਤਾਂ ਮੇਰੇ ਕੋਲੇ ਇਹੋ ਜਿਹੀ ਗੱਲ ਵੀ ਆਈ,
ਹਾਂਜੀ।
ਮੁੰਡੇ ਨੇ ਉਹਨੂੰ ਗੱਪ ਗੁੱਪ ਮਾਰ ਕੇ ਅੱਠ ਕਿੱਲੇ ਦੱਸਤੇ,
ਠੀਕ ਹੈ।
ਨਿਕਲੇ ਇੱਕ ਕਿੱਲਾ ਨਾ।
ਅੱਛਾ।
ਮੈਂ ਵੀ ਗਿਆ ਰੌਲੇ 'ਚ।
ਹਾਂਜੀ।
ਹੈਂ,
ਠੀਕ ਹੈ।
ਉਹ ਕਹੇ ਤੈਨੂੰ ਕਹ ਕੇ ਆਉਂਦਾ ਕੁਛ ਨਹੀਂ, ਤੂੰ ਨੰਗ ਹੈ।
ਹਾਂਜੀ।
ਮੈਂ ਹਾਰ ਕੇ ਕਿਹਾ, ਮੈਂ ਕਿਹਾ ਬਿੱਲਿਆ ਪੁੱਤਰਾ, ਤੈਨੂੰ ਉਦੋਂ ਵੀ ਦੀਂਦਾ ਹੋਊ ਹੈਂ ਵੀ ਤੈਨੂੰ ਐਡੇ ਐਡੇ ਗੱਪ ਮਾਰੀ ਜਾਂਦਾ, ਤੂੰ ਆ ਕੇ ਰਜਿਸਟਰੀ ਫਰੋਲੀ।
ਪਹਿਲਾਂ ਦੇਖਣਾ ਸੀ, ਹਾਂ।
ਜੇ ਇਹੀ ਤੂੰ ਆਪਦੇ ਮਾਂ ਪਿਓ ਨਾਲ ਕਰਦੀ, ਉਹ ਆ ਕੇ ਸਾਡੀਆਂ ਜ਼ਮੀਨਾਂ ਆਨਲਾਈਨ ਚੈੱਕ ਕਰਦਾ, ਉਸ ਦੇ ਦੱਸ ਦੇ।
ਪੁੱਛਦੇ, ਹਾਂ, ਪੁੱਛ ਦੱਸ ਕਰਦੇ, ਹਾਂਜੀ।
ਮੇਰਾ ਕਹਿਣ ਦਾ ਭਾਵ, ਮੈਂ ਬੱਚਿਆਂ ਨੂੰ ਇਹੀ ਬੇਨਤੀ ਕਰਦਾ, ਬੱਚਿਆਂ ਨੂੰ, ਛੋਟੀਆਂ ਨੂੰ, ਮੈਂ ਹੱਥ ਬੰਨ੍ਹ ਕੇ ਵੀ ਇਹ ਚੀਜ਼ਾਂ ਇਹਨਾਂ ਦੇ ਗੱਪਾਂ 'ਚ ਨਾ ਆਓ, ਠੀਕ ਹੈ?
ਤੇਰੇ ਹਾਂਜੀ ਹਾਂਜੀ।
ਤੇ ਤੁਸੀਂ ਆਪਦੇ ਮਾਂ ਪਿਓ ਦੇ ਹੀ ਆਖੇ ਲੱਗੋ, ਉਹਨਾਂ ਦੀ ਹੀ ਇੱਜ਼ਤ ਵਧਾਓ, ਉਹਨਾਂ ਦੇ ਆਖੇ ਹੀ ਰਿਸ਼ਤਾ ਕਰੋ।
ਕਿਉਂ? ਮਨਜ਼ੂਰ ਕਰੋ, ਹਾਂਜੀ ਹਾਂਜੀ।